ਦਾदू ਜੀ ਕੀ ਕਹਿਣਾ ਚਾਹੋਗੇ ਜਿਹੜਾ ਕੱਲ ਤੁਸੀਂ ਕੈਂਪ ਅੱਖਾਂ ਦਾ ਲਗਵਾ ਰਹੇ ਹੋ ਕਿੱਥੇ ਲਗਵਾ ਰਹੇ ਹੋ ਉਹਦੇ ਬਾਰੇ ਜਾਣਕਾਰੀ ਦਿਓ ਇਹ ਕੱਲ ਨਹੀਂ ਲੱਗ ਰਿਹਾ ਜੀ ਬਰਸਦ ਸਾਹਿਬ ਇਹ ਕੈਂਪ ਲੱਗ ਰਿਹਾ ਜੀ 22 ਫਰਵਰੀ ਦਿਨ ਸ਼ਨੀਵਾਰ ਨੂੰ ਇੰਡੀਆਨ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ ਨੇ ਨੇੜੇ ਸ਼ਮਸ਼ਾਨ ਘਾਟ ਹੀਰਾ ਪੰਪ ਤੇ ਬਿਲਕੁਲ ਲਾਲ ਕੈਂਟਰ ਰੋਡ ਤੇ ਉੱਥੇ ਕੈਂਪ ਦਾ ਯੋਜਨ ਕੀਤਾ ਜਾ ਰਿਹਾ ਜੀ ਠੀਕ ਹੈ ਜੀ ਕਿੱਥੇ ਕਿੱਥੋਂ ਦੇ ਡਾਕਟਰ ਆ ਰਹੇ ਨੇ ਕੈਂਪ ਦੇ ਵਿੱਚ ਇਹ ਜਿਹੜੇ ਜੀ ਸ਼ੰਕਰਾ ਹਸਪੀਟਲ ਲੁਧਿਆਣੇ ਦੀ ਟੀਮ ਹੈ ਸਾਰੀ ਜੀ ਇਹ ਕੈਂਪ ਜਿੰਨੇ ਇਹਨਾਂ ਡਾਕਟਰ ਹੋਣਗੇ ਸ਼ੰਕਰਾ ਹਸਪੀਟਲ ਦੇ ਇਹਨਾਂ ਨੇ ਸਾਰੇ ਆਪਰੇਸ਼ਨ ਕਰਨੇ ਨੇ ਚੈੱਕ ਅਪ ਸ਼ੂਗਰ ਦੇ ਬਲੱਡ ਪ੍ਰੈਸ਼ਰ ਦੇ ਜਿੰਨੇ ਟੈਸਟ ਹੋਣਗੇ ਸ਼ੰਕਰਾ ਹਸਪੀਟਲ ਦੇ ਡਾਕਟਰ ਹੀ ਕਰਨਗੇ ਲੁਧਿਆਣੇ ਤੋਂ ਜੀ ਫਿਰ ਇਹ ਤੁਸੀਂ ਮਰੀਜ਼ਾਂ ਨੂੰ ਲੁਧਿਆਣੇ ਨਾਲ ਆਪ ਲੈ ਕੇ ਜਾਓਗੇ ਤੁਹਾਡੀ ਟੀਮ ਲੈ ਕੇ ਜਾਊਗੀ ਅਸੀਂ ਜੀ ਮਰੀਜ਼ਾਂ ਦਾ ਬਿਲਕੁਲ ਪ੍ਰਬੰਧ ਕੀਤਾ ਗਿਆ ਹੈ ਹਰੇਕ ਗੱਲ ਦਾ ਇੱਥੋਂ ਜਿਹੜੇ ਡੇਟ ਮਿਲੇਗੀ ਉਹ ਡੇਟ ਨੂੰ ਅਸੀਂ ਸੀਨੀਅਰ ਵੈਲਫੇਅਰ ਐਸੋਸੀਏਸ਼ਨ ਤੇ ਬੰਦੇ ਪਹੁੰਚਣਗੇ ਉੱਥੋਂ ਅਸੀਂ ਆਪਣੇ ਬੱਸਾਂ ਦੇ ਵਿੱਚ ਇਹਨਾਂ ਨੂੰ ਲੈ ਕੇ ਜਾਵਾਂਗੇ ਫਿਰ ਵਾਪਸੀ ਲਿਆਉਣ ਦਾ ਪ੍ਰਬੰਧ ਹੈ ਆਪਰੇਸ਼ਨ ਤੋਂ ਬਾਅਦ ਅਸੀਂ ਮਰੀਜ਼ਾਂ ਨੂੰ ਘਰ ਤੱਕ ਪਹੁੰਚਾਉਂਦਾ ਬਿਲਕੁਲ ਪ੍ਰਬੰਧ ਕੀਤਾ ਗਿਆ ਸਾਡੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਇਹ ਨਹੀਂ ਪਿੱਛੇ ਮੈਨੂੰ 2 ਦਿਨ ਪਹਿਲਾਂ ਇੱਕ ਫੋਨ ਆਇਆ ਹਾਂਜੀ ਉਹ ਮੈਨੂੰ ਕਹਿ ਰਹੇ ਸੀ ਵੀ ਅਸੀਂ ਇਦਾਂ ਕਰਕੇ ਵੀ ਸਾਡੇ ਕੋਲ ਲੁਧਿਆਣਾ ਜਾਣ ਨੂੰ ਪੈਸੇ ਨਹੀਂ ਜਿੱ ਕਿੱਦਾਂ ਜਾਵਾਂਗੇ ਅਸੀਂ ਉਹਨਾਂ ਨੂੰ ਕਿਹਾ ਸੀ ਵੀ ਸਾਰਾ ਪ੍ਰਬੰਧ ਸਾਡ ਪਰ ਇੱਕ ਗੱਲ ਉਹ ਚ ਬੜੀ ਮੈਨੂੰ ਦਿਲੋਂ ਲੱਗਣਾ ਨਹੀਂ ਸੀਗੀ ਹਾਂ ਉਹ ਕਹਿੰਦਾ ਜੀ ਮੇਰੀ ਮਾਤਾ ਦੀਆਂ ਅੱਖਾਂ ਤੋਂ ਦਿਖਦਾ ਨਹੀਂ ਵੀ ਅਸੀਂ ਰੋਟੀ ਤੋਂ ਵੀ ਔਖੇ ਆ ਹਾਂ ਠੀਕ ਹੈ ਅਸੀਂ ਕਹਿੰਦੇ ਆ ਵੀ ਤੁਸੀਂ ਸਾਨੂੰ ਸਹਿਯੋਗ ਦਿਓ ਜੇ ਕਿਸੇ ਨੂੰ ਕੋਈ ਵੀ ਦਿੱਕਤ ਹੈ ਅਸੀਂ ਨਾਲ ਖੜੇ ਆ ਹਾਂਜੀ ਸਾਰਾ ਕੋਈ ਪੈਸਾ ਨਹੀਂ ਲੱਗਣਾ ਚ ਕੁਝ ਨਹੀਂ ਸਿਰਫ ਬੇਨਤੀ ਆ ਆਧਾਰ ਕਾਰਡ ਦੇ ਫੋਟੋ ਆਪਣੀ ਜ਼ਰੂਰ ਨਾਲ ਲੈ ਕੇ ਆਇਓ ਠੀਕ ਹੈ ਜੀ 10 ਵਜੇ ਕੈਂਪ ਸ਼ੁਰੂ ਹੋਏਗਾ ਤੇ ਸ਼ਾਮ ਨੂੰ 4 ਵਜੇ ਤੱਕ ਇਹ ਕੈਂਪ ਚੱਲੇਗਾ ਜੀ ਠੀਕ ਹੈ ਜੀ ਤੇ ਮਰੀਜ਼ਾਂ ਵਾਸਤੇ ਤੁਸੀਂ ਕਹਿ ਰਹੇ ਸੀ ਵੀ ਦਵਾਈਆਂ ਵੀ ਤੇ ਉਹਨਾਂ ਦੇ ਵਾਸਤੇ ਐਨਕਾਂ ਦਾ ਪ੍ਰਬੰਧ ਵੀ ਤੁਸੀਂ ਤੁਹਾਡੀ ਸੰਸਥਾ ਕਰੂਗੀ ਬਿਲਕੁਲ ਜੀ ਪਹਿਲੀ ਗੱਲ ਤਾਂ ਆਉਂਦੇ ਨੂੰ ਚਾਹ ਦਾ ਪ੍ਰਬੰਧ ਕੀਤਾ ਜੀ ਅਕਸਰ ਕੈਂਪਾਂ ਦੇ ਵਿੱਚ ਨਹੀਂ ਹੁੰਦਾ ਅਸੀਂ ਦੁਪਹਿਰ ਦੀ ਰੋਟੀ ਦਾ ਵੀ ਪ੍ਰਬੰਧ ਕੀਤਾ ਕਈ ਮਰੀਜ਼ ਦੂਰੋਂ ਨੇੜੇ ਆਉਣਗੇ ਉਹਨਾਂ ਦਾ ਲੰਗਰ ਦਾ ਪ੍ਰਬੰਧ ਪੂਰਾ ਕੀਤਾ ਗਿਆ ਸਾਡੇ ਵੱਲੋਂ ਜੀ ਦਵਾਈਆਂ ਪਲੱਸ ਜੋ ਡਾਕਟਰ ਚੀਜ਼ ਰეკਮੈਂਡ ਕਰਨਗੇ ਚਾਹ ਦਵਾਈਆਂ ਕਰਨ ਚਾਹ ਐਨਕ ਚਾਹ ਕਿਸੇ ਮਰੀਜ਼ ਦੇ ਵੀ ਲੈਂਸ ਪਾਣੇ ਨੇ ਆਪਰੇਸ਼ਨ ਹੋਣੇ ਨੇ ਉਹ ਸਾਰਾ ਕੁਝ ਸੰਸਥਾ ਵੱਲੋਂ ਕੀਤਾ ਜਾਏਗਾ ਰੇਕ ਤਰ੍ਹਾਂ ਜੁਮੜੇ ਸਾਡੀ ਸੰਸਥਾ ਦੀ ਹੋਏਗੀ ਜਾਦੂ ਜੀ ਜਿਵੇਂ ਤੁਸੀਂ ਅਸੀਂ ਦੇਖਦੇ ਆ ਰਹੇ ਹਾਂ ਸਮਾਜ ਦੇ ਵਿੱਚ ਤੁਸੀਂ ਬਹੁਤ ਹੀ ਚੰਗੇ ਭਲਾਈ ਦੇ ਕੰਮ ਕਰਦੇ ਹੋ ਚਾਹੇ ਕਿਸੇ ਗਰੀਬ ਧੀ ਦਾ ਵਿਆਹ ਹੋਵੇ ਜਾਂ ਕੋਈ ਬਜ਼ੁਰਗ ਦੇ ਘਰ ਦੇ ਵਿੱਚ ਬੱਚਾ ਨਹੀਂ ਕਮਾਣ ਵਾਲਾ ਉਹਨਾਂ ਦੀ ਵੀ ਤੁਸੀਂ ਹੈਲਪ ਕਰਦੇ ਹੋ ਤੇ ਇੱਕ ਤੁਸੀਂ ਦੱਸ ਰਹੇ ਜੀ ਵੀ ਹਰ 45 ਦਿਨ ਬਾਅਦ ਜੋ ਤੁਸੀਂ ਜਾਣਕਾਰੀ ਆਫ ਕੈਮਰੇ ਦੇ ਆਪਾਂ ਦੇ ਰਹੇ ਸੀਗੇ ਉਹ ਕੀ ਹੈ ਜੀ ਉਹ ਜਾਣਕਾਰੀ ਇੰਦਾ ਜੀ ਆਪਣਾ ਨੰਬਰ ਵੀ ਸ਼ੇਅਰ ਕਰਿਓ ਟੀਮ ਨੂੰ ਅਸੀਂ ਕੀ ਹੈ ਜੀ ਜਿਹੜਾ ਇਹ ਕੈਂਪ ਹੈ ਹਾਂਜੀ 45 ਦਿਨ ਬਾਅਦ ਲਾਉਣੇ ਲਾਉਣਾ ਉਹਦਾ ਲਾਉਣ ਦਾ ਕਾਰਨ ਕੀ ਹੈ ਜੀ ਹਾਂਜੀ ਜਿਹੜੇ ਮਰੀਜ਼ ਦੇ ਦੋਨੋਂ ਅੱਖਾਂ ਨੂੰ ਮੋਤੀ ਹੈ ਉਹਦਾ ਇੱਕ ਅੱਖ ਦਾ ਆਪਰੇਸ਼ਨ ਹੁਣ ਹੋਏਗਾ ਜੀ ਠੀਕ ਹੈ ਜੀ ਦੂਜੀ ਅੱਖ ਦਾ ਆਪਰੇਸ਼ਨ ਜਿਹੜਾ ਇਹ 45 ਦਿਨ ਬਾਅਦ ਕੀਤਾ ਜਾਊਗਾ 45 ਦਿਨ ਬਾਅਦ ਕੈਂਪਸ ਆਉਣੀ ਆਉਣਾ ਉਸ ਤੋਂ ਬਾਅਦ ਸਾਡੀ ਕੋਸ਼ਿਸ਼ ਹੈ ਸਾਡੀ ਦੋ ਹਸਪੀਟਲ ਨਾਲ ਗੱਲ ਚੱਲ ਰਹੀ ਹੈ ਪਰ ਉਹ ਕਹਿੰਦੇ ਨੇ 6 ਮਹੀਨੇ ਬਾਅਦ ਕੈਂਪ ਅਸੀਂ ਇਹਨਾਂ ਨੂੰ ਇਹ ਗੱਲ ਕਹੀਏ ਵੀ ਜੇ ਕੈਂਪ ਲਾਉਣਾ ਹੈ ਤਾਂ ਮੰਥਲੀ ਕੈਂਪ ਲੱਗਣਾ ਚਾਹੀਦਾ ਹੈ। ਹਾਂਜੀ ਕਿਉਂਕਿ ਕਈ ਵਾਰ ਅਕਸਰ ਕੈਂਪ ਜਿਹੜੇ ਜ਼ਿਆਦਾਤਰ ਹੁੰਦੇ ਨਾ ਐਡਵਰਟਾਈਜ਼ਮੈਂਟ ਲਈ ਲਾਈ ਜਾਂਦੇ ਨੇ ਲੋਕਾਂ ਦੇ ਬੈਨੀਫਿਟ ਲਈ ਨਹੀਂ ਲਾਈ ਜਾਂਦੇ। ਹਾਂਜੀ ਕਾਰਨ ਕੀ ਹੈ ਅਗਲਾ ਦਿਖਾਉਂਦਾ ਜਾ ਕੇ ਦਵਾਈ ਸਿੱਟ ਦਿੰਦਾ ਕੋਈ ਫਾਇਦਾ ਨਹੀਂ। ਹਾਂਜੀ ਜੇ ਕੈਂਪ ਮੰਥਲੀ ਲੱਗੇਗਾ ਅਗਲੇ ਨੂੰ ਦਵਾਈ ਮਿਲੇਗੀ ਸਭ ਕੁਝ ਮਿਲ ਗਏ ਟੈਸਟ ਹੋਣਗੇ ਇੱਦਾਂ ਲੋਕਾਂ ਨੂੰ ਪ੍ਰਾਈਵੇਟ ਹਸਪਤਾਲਾਂ 'ਤੇ ਕੱਚੇ ਲੋਨ ਦੀ ਲੋੜ ਨਹੀਂ ਪੈਗੀ। ਹਾਂਜੀ ਅਸੀਂ ਤਾਂ ਸਰਕਾਰ ਦੇ ਨਾਮ ਬੋਡਾ ਲਾ ਕੇ ਜੋ ਜਿੱਥੇ ਸਾਡੀ ਮਦਦ ਹੁੰਦੀ ਹੈ ਅਸੀਂ ਕਰਨ ਨੂੰ ਤਿਆਰ ਆ ਅਸੀਂ ਕਰਾਂਗੇ ਸਾਡੇ ਨਾਲ ਪਰ ਟਾਈਪ ਅਪ ਕਰ ਸਕਦਾ ਸਾਡੀ ਟੀਮ ਨਾਲ ਪਰ ਉਹ ਜਿਹੜਾ ਹਸਪਤਲ ਨਾਲ ਟਾਈਪ ਅਪ ਕਰੇਗਾ ਉਹ ਕੈਂਪਸ ਸਾਨੂੰ ਕੰਪਲਸਰੀ ਹੈ ਵੀ ਹਰ ਮਹੀਨੇ ਦੇਣਾ ਹੀ ਪਊਗਾ ਤਾਂ ਸੀ ਉਹ ਹਸਪਤਲ ਨਾਲ ਟਾਈਪ ਰੱਖਾਂਗੇ ਅਦਰਵਾਇਜ਼ ਨਹੀਂ ਕਰਨਾ ਹੈਗਾ ਜਿਹੜੇ ਕੈਂਪ ਲਾਣਾ ਪਰ ਅਸੀਂ ਹਰ ਮਹੀਨੇ ਹੀ ਲਾਉਣਾ ਚਾਹੁੰਦੇ ਆ ਠੀਕ ਹੈ ਜੀ ਇਸ ਕੈਂਪ ਦਾ ਉਦਘਾਟਨ ਕੌਣ ਕਰਨ ਆ ਰਹੇ ਨੇ ਜੀ ਇਸ ਕੈਂਪ ਦਾ ਉਦਘਾਟਨ ਸਾਡੇ ਮਾਨਯੋਗ ਦੇਵ ਸਿੰਘ ਗੁਰਦੇਵ ਸਿੰਘ ਦੇਵਮਾਨ ਐਮ ਐਲ ਏ ਨਾਪਾ ਜੀ ਹਾਂਜੀ ਉਹਨਾਂ ਦੀ ਰਹਿਨਮਾਈ ਵਿੱਚ ਇਹ ਕੈਂਪ ਲਾਇਆ ਜਾ ਰਿਹਾ ਹੈ ਜੀ ਇਹ ਉਦਘਾਟਨ 11:00 ਵਜੇ ਦੇਵਮਾਨ ਜੀ ਕਰਨਗੇ ਸਾਡੇ ਕੈਂਪ ਦਾ ਉਹ ਵਿਸ਼ੇਸ਼ ਮਹਿਮਾਨ ਉਹ ਸਾਡੇ ਜਿਹੜੇ 90 ਦੇ ਹੋਰ ਸਮਾਜ ਸੇਵੀ ਨੇ ਹੋਰ ਨੇ ਉਹ ਬੰਦਿਆਂ ਨੂੰ ਅਸੀਂ ਸਾਡੇ ਅੱਜ ਲੱਗੇ ਹੋਏ ਇਨਵੀਟੇਸ਼ਨ ਉਹ ਦੋ ਤਿੰਨ ਦਿਨਾਂ ਦੇ ਵਿੱਚ ਪਹੁੰਚ ਜਾਣਗੇ ਠੀਕ ਹੈ ਜੀ ਤਕਰੀਬਨ ਜਿੰਨੇ 90 ਦੀਆਂ ਸੰਸਥਾਵਾਂ ਨੇ ਹੋਰ ਨੇ ਸਭ ਨਾਲ ਟਾਈ ਅਪ ਕਰ ਰਹੇ ਆਂ ਵੀ ਸਾਡੇ ਨਾਲ ਇਹ ਕੈਂਪ ਦੇ ਵਿੱਚ ਪਹੁੰਚ ਕੇ ਸਾਡਾ ਸਹਿਯੋਗ ਕਰੋ ਜੀ ਤੁਸੀਂ ਠੀਕ ਹੈ ਜੀ